ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਅ, ਮੁੱਖ ਮੰਤਰੀ ਪੰਜਾਬ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਚਲਾਇਆ ਗਿਆ ਹੈ, ਜੋ ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਬਾਰਡਰ ਰੇਂਜ ਅਤੇ ਸੀਨੀਅਰ ਪੁਲਿਸ ਕਪਤਾਨ ਸ੍ਰੀ ਸੁਹੇਲ ਮੀਰ ਜੀ ਦੀਆਂ ਹਦਾਇਤਾਂ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਕੱਲ ਥਾਣਾ ਘਰਿੰਡਾ ਨੂੰ ਸਫਲਤਾ ਮਿਲੀ। ਐਸਐਚਓ ਘਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸੁਰਿੰਦਰ ਸਿੰਘ ਅਤੇ ਓਂਕਾਰ ਸਿੰਘ ਉਰਫ ਹੈਪੀ ਨੂੰ ਦੋ ਕਿਲੋ ਕਰੀਬ ਹੈਰੋਇਨ ਨਾਲ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕ ਨੇ, ਉਹ ਖੰਗਾਲੇ ਜਾ ਰਹੇ ਨੇ ਕਿ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦੇਣ ਜਾਣਾ ਸੀਗਾ। ਨਸ਼ਿਆਂ ਨੂੰ ਮੁਕਾਉਣ ਦੇ ਲਈ ਇਹਨਾਂ ਨੇ ਵੱਡੀ ਮੁਹਿੰਮ ਜਿਹੜੀ ਵਿੱਢੀ ਹੋਈ ਹੈ।
ਸਰ, ਇਹਨਾਂ ਦਾ ਕੋਈ ਅੱਗੇ ਤੋਂ ਪਰਚਾ ਵਗੈਰਾ ਤਾਂ ਨਹੀਂ?
ਹਾਂਜੀ, ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਹੈ, ਅ, ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰਾਇਲ ਹੈ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਜੋ ਸਾਹਮਣੇ ਆਏਗੀ ਆਪ ਨੂੰ ਦੱਸ ਦਿੱਤਾ ਜਾਏਗਾ।
ਸਰ, ਹੈਰੋਇਨ ਕਿੱਥੋਂ ਲੈ ਕੇ ਆਏ ਸੀ ਜਿਹੜੀ ਖੇਪ ਫੜੀ ਹੈ ਦੋ ਕਿਲੋ ਦੀ?
ਦੇਖੋ, ਮੈਂ ਆਪ ਜੀ ਨੂੰ ਦੱਸਿਆ, ਇਸ ਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਗਾਲ ਰਹੇ ਹਾਂ। ਇਹ ਪਤਾ ਕਰਾਂਗੇ ਕਿੱਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿਹਨੂੰ ਇਹਨੇ ਗਾਂਹ ਪਹੁੰਚਾਉਣੀ ਸੀ।
ਪਹਿਲਾਂ ਕਿੰਨੀਆਂ ਕੁ ਡਿਲੀਵਰੀਆਂ ਕੰਸਾਈਨਮੈਂਟ ਸ਼ਹਿਰ 'ਚ ਜਾਂ ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ 'ਚ ਸਪਲਾਈ ਕਰ ਚੁੱਕੇ?
ਫਿਲਹਾਲ ਤਾਂ ਅਜੇ ਇਹਦੇ ਮੁੱਢਲੀ ਅਹ, ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਸੀਗਾ, ਪਰ ਇਹ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਏਗਾ ਆਪ ਨੂੰ ਦੱਸ ਦਿੱਤਾ ਜਾਏਗਾ।
ਸਰ, ਕੰਮ ਕੀ ਕਰਦੇ ਆ?
ਦਿਹਾ- ਦਿਹਾੜੀ ਦੱਪਾ ਹੀ ਕਰਦੇ ਆ, ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ।
ਕੋਈ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕੰਸਾਈਨਮੈਂਟ ਚੁੱਕਣ ਦੀ, ਕੀ ਪਤਾ ਲੱਗਾ ਕਿੱਥੋਂ ਇਹ ਕਿਹਦੇ ਇਸ਼ਾਰੇ ਤੇ ਸਾਰਾ ਨੈਟਵਰਕ ਡਰੱਗਸ ਦਾ ਚਲਾ ਰਹੇ ਸੀ?
ਦੇਖੋ, ਇਹਨਾਂ ਦੇ ਅਸੀਂ ਫ- ਅਹ ਫੋਨ ਕਬਜ਼ੇ ਵਿੱਚ ਲਏ ਨੇ, ਉਹਨਾਂ ਦੇ ਉਹਨੂੰ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਵੀ ਕਿਸ ਲੋਕੇਸ਼ਨ ਤੇ ਪਾਉਂਦੇ ਜਾਂ ਕੀ ਕਰਦੇ ਸੀਗੇ, ਉਹਦੇ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ।
ਜਿਹੜੀ ਪਾਕਿਸਤਾਨ ਤੋਂ ਹੈਰੋਇਨ ਦੀ ਆਉਂਦੀ ਹੈ ਖੇਪ, ਕੀ ਉਹਨਾਂ 'ਚ ਵੀ ਇਹਨਾਂ ਦਾ ਕੋਈ ਹੱਥ ਸੀ ਜਾਂ ਉੱਥੋਂ ਲੈ ਕੇ ਆਉਂਦੇ ਸੀ ਜਾਂ ਅੱਗੇ ਸਪਲਾਇਰ ਸੀ?
ਦੇਖੋ, ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਦੌਰਾਨੇ ਤਫਤੀਸ਼ ਪਤਾ ਕਰਾਂਗੇ ਕਿ ਇਹ ਡਰੋਨ ਰਾਹੀਂ ਮੰਗਾਉਂਦੇ ਨੇ ਜਾਂ ਕਿਸ ਤਰ੍ਹਾਂ ਲਿਆਂਦੇ ਨੇ। ਇਹ ਸਾਰਾ ਜੇ ਜੋ ਵੀ ਸਾਹਮਣੇ ਆਏਗਾ ਆਪ ਜੀ ਨੂੰ ਦੱਸ
ਕੋਈ ਰਿਮਾਂਡ ਵਗੈਰਾ?
ਇਹਨਾਂ ਨੇ ਦੱਸਿਆ ਕਦੋਂ ਤੋਂ ਇਹ ਐਕਟਿਵ ਸੀ ਇਸ ਕੰਮ ਦੇ ਵਿੱਚ, ਕਿੰਨੀਆਂ ਕੁ ਖੇਪਾਂ ਲਿਆ ਚੁੱਕੇ ਆ?
ਫਿਲਹਾਲ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਲੀ ਪੁੱਛਗਿੱਛ ਤੋਂ ਤਾਂ ਇਹ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਲੈ ਕੇ ਆਏ ਹਾਂ, ਪਰ ਤਫਤੀਸ਼ ਚੱਲ ਰਹੀ ਹੈ, ਜੋ ਵੀ ਸਾਹਮਣੇ ਆਏਗਾ ਉਹ ਤੁਹਾਨੂੰ ਦੱਸ ਆਇਓ ਪੇ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਜੀ।
ਸਰ, ਕੋਈ ਰਿਮਾਂਡ ਵਗੈਰਾ?
ਅਹ ਸਰ, ਅਕਸਰ ਗੱਲ ਸਾਹਮਣੇ ਆਉਂਦੀ ਕਿ ਲਾਲਚ ਇਹਨਾਂ ਨੂੰ ਦਿੱਤਾ ਜਾਂਦਾ, ਜੋ ਨਵੇਂ ਨਵੇਂ ਮੁੰਡੇ ਆਏ ਕਿ ਵਿਦੇਸ਼ ਭੇਜ ਦਾਂਗੇ ਜਾਂ ਹੋਰ ਕਈ ਤਰੀਕੇ ਦੇ ਲਾਲਚ ਦੇ ਕੇ ਇਹ ਕੰਮ ਕਰਵਾਉਂਦੇ। ਕੋਈ ਇਹਨਾਂ ਨੇ ਦੱਸਿਆ ਕੋਈ ਲਾਲਚ ਹੋਵੇ ਇਹਨਾਂ ਨੂੰ ਦਿੱਤਾ ਹੋਵੇ ਜਾਂ ਪੈਸੇ ਕਰਕੇ?
ਇਹ ਦੇਖੋ, ਇਹਨਾਂ ਨੂੰ ਇਹ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ, ਇਹਦੇ ਬਾਰੇ ਵੀ ਤਫਤੀਸ਼ ਕਰਾਂਗੇ, ਜੋ ਆਏਗਾ ਉਹ।